ਚਲੋ।
ਭਾਈ ਅੰਮ੍ਰਿਤਪਾਲ ਸਿੰਘ ਦੀ ਪੂਰੀ ਟੀਮ ਅੱਜ ਮੇਘਾ ਦੇ ਵਿੱਚ ਪਹੁੰਚੀ ਆ। ਅਸੀਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਉਹ ਪਿੰਡ ਮੇਘਾ ਦੇ ਵਿੱਚ ਘਰ ਘਰ ਜਾ ਕੇ ਤੇ ਰਾਸ਼ਨ ਖੁੱਲ੍ਹੇ ਦਿਲ ਦੇ ਨਾਲ ਵਰਤਾ ਰਹੇ ਨੇ, ਸੇਵਾ ਕਰ ਰਹੇ ਨੇ। ਪ੍ਰਭੂ ਪਰਮਾਤਮਾ ਇਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇ ਤੇ ਆਉਣ ਵਾਲਾ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਰ ਵੀ ਤਰੱਕੀ ਕਰਨ। ਉਹਨਾਂ ਨੇ ਕੋਈ ਜਾਤ ਪਾਤ ਦੀ ਕੋਈ ਗੱਲ ਨਹੀਂ ਆ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਖਾਲਸਾ ਜੀ ਲਾਗੇ ਖਲੋਤੇ ਨੇ, ਕੁਝ ਸ਼ਰਾਰਤੀ ਅਨਸਰ ਨੇ, ਮੈਂ ਵੀ ਪਾਸਟਰ ਹਾਂ, ਤੇ ਜਿਹੜੇ ਕਿਸੇ ਸਾਡੇ ਧਰਮ ਦੇ ਵਿੱਚ, ਦੋਨਾਂ ਕੌਮਾਂ ਦੇ ਵਿੱਚ ਨਹੁੰ ਤੇ ਮਾਸ ਦਾ ਸਾਡਾ ਰਿਸ਼ਤਾ ਏ ਤੇ ਸਾਡਾ ਭਾਈਚਾਰਾ ਏ, ਬਹੁਤ ਤਗੜਾ ਭਾਈਚਾਰਾ ਹੈ, ਪਰ ਕੁਝ ਸ਼ਰਾਰਤੀ ਲੋਕ ਤੇ ਥੋੜੀ ਗੱਲ ਨੂੰ ਵਧਾ ਕੇ ਘਟਾ ਕੇ ਕਰਦੇ ਨੇ। ਅੱਜ ਅਸੀਂ ਇਕੱਠੇ ਹਾਂ, ਅੱਜ ਦੁੱਖ ਦੇ ਸਮੇਂ ਜਾਤ ਪਾਤ ਨਹੀਂ ਆ ਉਹਨਾਂ ਨੇ ਵੇਖੀ, ਕੋਈ ਜਾਤ ਪਾਤ ਨਹੀਂ ਵੇਖੀ।
ਉਹਨਾਂ ਕਰਕੇ ਸਾਰੇ ਬਦਨਾਮ ਹੋਏ।
ਈਸਾਈਆਂ ਦੇ ਨਾਲ ਵੀ ਉਹ ਖੜੇ ਨੇ, ਮੁਸਲਮਾਨ ਦੇ ਨਾਲ ਵੀ ਖੜੇ ਨੇ, ਸਿੱਖ ਦੇ ਨਾਲ ਵੀ ਖੜੇ ਨੇ, ਹਿੰਦੂ ਦੇ ਨਾਲ ਵੀ ਉਹ ਖੜੇ ਨੇ। ਅਸੀਂ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਇਹਨਾਂ ਜਥੇਬੰਦੀ ਦਾ, ਇਸ ਜਗ੍ਹਾ ਤੇ ਆਏ ਨੇ। ਪ੍ਰਭੂ ਇਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ।
ਇਹਨਾਂ ਦੇ
ਬੋਲੇ ਸੋ ਨਿਹਾਲ।
ਕਿ ਇਹਨਾਂ ਨੇ ਇੰਨੇ ਮਤਲਬ ਬਹੁਤ ਸੋਹਣੇ ਵਿਚਾਰ
ਇਹਨਾਂ ਨੇ ਬਹੁਤ ਸੋਹਣੇ ਵਿਚਾਰ ਇਹਨਾਂ ਨੇ
ਇਦਾਂ ਦੀ ਸੋਚ ਸਾਰਿਆਂ ਦੀ ਮਿਲ ਕੇ ਪੰਜਾਬ ਨੂੰ ਬਚਾਉਣ ਵਾਸਤੇ ਇਹ ਜਿਹੜੇ ਹੰਭਲੇ ਮਾਰੀਏ।
ਸਾਰਿਆਂ ਦੀ ਚਾਹੀਦੀ ਹੈ।
ਪਾਸਟਰ ਆਪਾਂ ਕਦੀ ਕਿਸੇ ਦੇ ਜਾਤ ਪਾਤ ਦੇ ਵਿਰੋਧ ਵਿੱਚ ਜਿੱਥੇ ਸਾਨੂੰ
ਰਲ ਮਿਲ ਕੇ ਚੱਲਣਾ, ਰਲ ਮਿਲ ਕੇ।